ਫਰੀਦਾ ਇਹ ਵਿਸ ਗੰਦਲਾਂ ਧਰੀਆਂ ਖੰਡ ਲਿਵਾੜ, ਇੱਕ ਰਾਹੇਂਦੇ ਰਹਿ ਗਏ, ਇੱਕ ਰਾਂਧੀ ਗਏ ਉਜਾੜ। ਅੱਜ ਗੱਲ ਕਰਾਂਗੇ ਜੀ ਦੁਨੀਆ ਦੀ ਅਸਲੀ ਮਿਠਾਸ ਦੀ। ਸੰਸਾਰ ਦੇ ਵਿੱਚ ਰਹਿੰਦਿਆਂ ਅਸਲੀ ਮਿਠਾਸ ਕਿਹੜੀ ਹੈ ਤੇ ਨਕਲੀ ਮਿਠਾਸ ਕਿਹੜੀ ਹੈ। ਅਸਲੀ ਮਿਠਾਸ ਕਿਹੜੀ ਇਕੱਠੀ ਕੀਤੀ ਤੇ ਨਕਲੀ ਮਿਠਾਸ ਕਿਹੜੀ ਇਕੱਤਰ ਕੀਤੀ, ਅੱਜ ਉਸ ਚੀਜ਼ ਦੀ ਗੱਲ ਕਰਾਂਗੇ। ਸਭ ਤੋਂ ਪਹਿਲੋਂ ਜਦੋਂ ਇਹਨਾਂ ਪੰਕਤੀਆਂ ਨੂੰ ਪੜ੍ਹਦੇ ਹਾਂ ਤਾਂ ਇੱਕ ਚੀਜ਼ ਦਾ ਜ਼ਰੂਰ ਅੰਦਾਜ਼ਾ ਹੋ ਜਾਂਦਾ ਹੈ ਵੀ ਜਿਹੜੀ ਮਿਠਾਸ ਇਕੱਤਰ ਕਰ ਰਹੇ ਹਾਂ ਦੁਨਿਆਵੀ ਤੌਰ ਤੇ, ਉਹ ਮਿਠਾਸ ਰੀਅਲ ਦੇ ਵਿੱਚ, ਕੌੜੀ ਸੱਚਾਈ ਦੇ ਵਿੱਚ ਦੇਖੀਏ ਤਾਂ ਉਹ ਅਸਲ ਦੇ ਵਿੱਚ ਜ਼ਹਿਰ ਹੈ। ਪੰਕਤੀਆਂ ਨੂੰ ਧਿਆਨ ਨਾਲ ਸਮਝਣਾ ਤੇ ਵਿਚਾਰਨਾ। ਫਰੀਦਾ, ਬਾਬਾ ਫਰੀਦ ਸਾਹਿਬ, ਮੈਂ ਪਹਿਲਾਂ ਬੇਨਤੀ ਕਰਦੇ ਹਾਂ, ਉਹ ਹਸਤੀ ਹੋਏ ਨੇ ਜਿਨ੍ਹਾਂ ਨੂੰ ਸ਼ੱਕਰਗੰਜ ਵੀ ਆਖਿਆ ਜਾਂਦਾ ਹੈ। ਇਤਿਹਾਸ ਸਾਂਝਾ ਕਰੂੰਗਾ, ਉਹਨਾਂ ਦੇ ਜੀਵਨ ਦੀਆਂ ਬੜੀਆਂ ਰੌਚਕ ਘਟਨਾਵਾਂ, ਉਹਨਾਂ ਦੇ ਜੀਵਨ ਦਾ ਉਹ ਤੱਥ ਜਿਹੜਾ ਉਹਨਾਂ ਦੀ ਜਨਨੀ ਜਿਹੜੀ ਪੂਜਨੀਕ ਮਾਤਾ ਜੀ ਨੇ ਬਾਬਾ ਫਰੀਦ ਸਾਹਿਬ ਦੀ, ਉਹਨਾਂ ਨਾਲ ਜਿਹੜੇ ਤੱਥ ਉਹਨਾਂ ਦੇ ਸਾਂਝੇ ਹੋਏ, ਉਹਨਾਂ ਦਾ ਜ਼ਿਕਰ ਵੀ ਕਰੂੰਗਾ। ਸਭ ਤੋਂ ਪਹਿਲੋਂ ਫਰੀਦਾ ਇਹ ਵਿਸ ਗੰਦਲਾਂ ਧਰੀਆਂ ਖੰਡ ਲਿਵਾੜ, ਇੱਕ ਰਾਹੇਂਦੇ ਰਹਿ ਗਏ, ਇੱਕ ਰਾਂਧੀ ਗਏ ਉਜਾੜ। ਕਹਿਣ ਤੋਂ ਮੁਰਾਦ ਜਿਹੜੀਆਂ ਗੰਦਲਾਂ, ਜਿਹੜੇ ਸੰਸਾਰ ਰੂਪੀ ਵਿਸ਼ੇ ਵਿਕਾਰ ਅਸੀਂ ਚੱਖ ਰਹੇ ਹਾਂ, ਅਸਲ ਦੇ ਵਿੱਚ ਇਹ ਬਾਹਰੋਂ ਮਿੱਠੇ ਹਨ ਤੇ ਇਹਨਾਂ ਦਾ ਜਿਹੜਾ ਕੁੜੱਤਣ ਵਾਲਾਪਨ ਹੈ ਉਹ ਕਦੋਂ ਮਹਿਸੂਸ ਹੁੰਦਾ ਹੈ? ਜਦੋਂ ਅਸੀਂ ਇਹਨਾਂ ਕਰਮਾਂ ਨੂੰ ਕਮਾ ਕੇ ਨਿਰੰਕਾਰ ਦੇ ਦਰ ਤੇ ਜਾ ਕੇ ਢੁੱਕਦੇ ਹਾਂ ਨਾ, ਤੇ ਇਹਨਾਂ ਦੀ ਅਸਲ ਕੁੜੱਤਣ ਉੱਥੇ ਜਾ ਕੇ ਪਤਾ ਲੱਗਦੀ ਹੈ ਜੋ ਅਸੀਂ ਇਕੱਤਰ ਕਰ ਰਹੇ ਹਾਂ। ਇੱਕ ਰਾਹੇਂਦੇ ਰਹਿ ਗਏ, ਇੱਕ ਰਾਂਧੀ ਗਏ ਉਜਾੜ। ਇਹਨਾਂ ਕਰਮਾਂ ਨੂੰ ਬੀਜ ਬੀਜ ਕੇ, ਇਹਨਾਂ ਫਸਲਾਂ ਨੂੰ ਅੱਗੇ ਵਧਾ ਵਧਾ ਕੇ, ਕਹਿੰਦੇ ਕੋਈ ਤੇ ਇਹਨਾਂ ਫਸਲਾਂ ਨੂੰ ਚੱਖ ਗਿਆ, ਖਾ ਗਿਆ, ਉਹਨਾਂ ਕਰਮਾਂ ਨੂੰ ਕਮਾ ਗਿਆ, ਤੇ ਕਹਿੰਦੇ ਕਈ ਇਹਨਾਂ ਫਸਲਾਂ ਨੂੰ, ਇਹਨਾਂ ਗੰਦਲਾਂ ਨੂੰ ਬੀਜਦੇ ਬੀਜਦੇ ਨਿਖਸਮੇ ਹੀ ਇਹਨਾਂ ਖੇਤਾਂ ਨੂੰ ਛੱਡ ਕੇ ਦੁਨੀਆ ਤੋਂ ਰੁਖਸਤ ਹੋ ਗਏ। ਭਾਵ ਕੀ ਸੀ? ਉਹ ਦੁਨੀਆ ਤੋਂ ਚਲੇ ਗਏ ਉਹੀ ਕਰਮ ਕਮਾ ਕੇ। ਹੁਣ ਸਮਝਣ ਵਾਲੀ ਗੱਲ ਇਹ ਹੈ, ਪਰ ਜੇ ਗੁਰਬਾਣੀ ਦੇ ਹਿਸਾਬ ਨਾਲ ਅਸੀਂ ਇਹਨਾਂ ਚੀਜ਼ਾਂ ਨੂੰ ਸਮਝੀਏ ਤਾਂ ਗੁਰਬਾਣੀ ਕੀ ਕਹਿੰਦੀ ਹੈ? ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡੀਠੀ। ਇੱਥੇ ਦੋ ਪ੍ਰਕਾਰ ਦੀ ਅਵਸਥਾ ਹੈ। ਉਹ ਅਵਸਥਾ ਕਿਹੜੀ ਹੈ? ਜਦੋਂ ਸੰਸਾਰਕ ਤਲ ਦੇ ਉੱਤੇ ਆ ਕੇ ਅਸੀਂ ਇਹ ਚੀਜ਼ਾਂ ਸੋਚਦੇ ਹਾਂ ਕਿ ਇਹ ਚੀਜ਼ ਵੀ ਮਿੱਠੀ ਹੈ, ਫਲਾਨੀ ਚੀਜ਼ ਵੀ ਮਿੱਠੀ ਹੈ, ਚੀਨੀ ਵੀ ਮਿੱਠੀ ਹੈ, ਗੁੜ ਵੀ ਮਿੱਠਾ ਹੈ, ਸ਼ੱਕਰ ਵੀ ਮਿੱਠੀ ਹੈ, ਦੁਨਿਆਵੀ ਜਿਹੜੀਆਂ ਮਿੱਠੇ ਪਦਾਰਥ ਜਾਂ ਮਿਸ਼ਟਾਨ ਪਦਾਰਥ ਆਦਿਕ ਹਨ ਉਹ ਵੀ ਮਿੱਠੇ ਹਨ, ਤੇ ਜਿਹੜੇ ਅਸੀਂ ਕਰਮ ਕਮਾ ਰਹੇ ਹਾਂ ਉਹ ਵੀ ਸਾਨੂੰ ਮਿੱਠੇ ਲੱਗਦੇ ਹਨ, ਕਿਉਂਕਿ ਉਹਨਾਂ ਦੇ ਵਿੱਚ ਸਾਡੀ ਸੋਚ ਸਾਡੀ ਤੀਬਰ ਬੁੱਧੀ ਦੇ ਅਨੁਸਾਰ, ਸਾਡੀ ਤੀਕਸ਼ਣ ਬੁੱਧੀ ਦੇ ਅਨੁਸਾਰ ਹੁੰਦੀ ਹੈ। ਪਰ ਉੱਥੇ ਨਿਰੰਕਾਰ ਦਾ ਵਾਸਾ ਜਾਂ ਨਿਰੰਕਾਰ ਦਾ ਡਰ, ਭੈ, ਉਹਦਾ ਹੁਕਮ ਹਾਜ਼ਰ ਨਹੀਂ ਹੁੰਦਾ। ਹੁਣ ਸਮਝਣਾ ਧਿਆਨ ਨਾਲ। ਇਸੇ ਕਰਕੇ ਜਿਹੜੀ ਸਾਕਤ ਦੀ ਦ੍ਰਿਸ਼ਟੀ ਹੈ, ਸਾਕਤ ਕਿਹਨੂੰ ਕਿਹਾ? ਨਾਸਤਿਕ ਬੰਦੇ ਨੂੰ, ਨਾਸਤਿਕ ਪੁਰਸ਼ ਨੂੰ, ਉਸ ਨਾਸਤਿਕ ਮਨੁੱਖ ਨੂੰ, ਪ੍ਰਾਣੀ ਨੂੰ, ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਨੋ ਡੀਠੀ। ਸਾਕਤ ਕੀ ਬਿਧ ਨੈਨੋ ਡੀਠੀ। ਸਾਕਤ ਦੇ ਆ ਨੇਤਰ ਕੰਮ ਕਰਦੇ ਹਨ ਤੇ ਗੁਰਮੁਖ ਦੇ ਆ ਨੇਤਰ। ਕਿਹੜਾ ਨੇਤਰ? ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਹੁਣ ਸਮਝਣਾ ਇਸ ਦੀ ਚੀਜ਼ ਨੂੰ ਧਿਆਨ ਦੇ ਨਾਲ। ਅੰਮ੍ਰਿਤ ਕੌੜਾ ਵਿਖਿਆ ਮੀਠੀ, ਉਹਨੂੰ ਅੰਮ੍ਰਿਤ ਕੌੜਾ ਲੱਗਦਾ ਹੈ, ਭਾਵ ਸੰਸਾਰ ਰੂਪ ਜਿਹੜੇ ਵਿਸ਼ੇ ਵਿਕਾਰ ਨੇ ਉਹ ਮਿੱਠੇ ਲੱਗਦੇ ਹਨ। ਅੰਮ੍ਰਿਤ ਕਿਵੇਂ ਕੌੜਾ ਲੱਗਦਾ ਹੈ? ਸਾਕਤਾਂ ਦੀ ਸੰਗਤ ਚੰਗੀ ਲੱਗਦੀ ਹੈ। ਤੇ ਜਿਹੜੀ ਅੰਮ੍ਰਿਤ ਕੌੜੇ ਵਾਲੀ ਅਵਸਥਾ ਹੈ, ਜਿੱਥੇ ਪ੍ਰਭੂ ਦੇ ਨਾਮ ਦੀਆਂ ਚੰਗੀਆਂ ਗੱਲਾਂ ਦੀ ਜਾਂ ਚੰਗੀ ਸੰਗਤ ਦਾ ਜ਼ਿਕਰ ਆਉਂਦਾ ਹੈ, ਉੱਥੋਂ ਇਹ ਸਾਕਤ ਭੱਜਦਾ ਹੈ, ਉੱਥੋਂ ਇਹਦੀ ਜਿਹੜੀ ਆਤਮਾ ਹੈ ਉਹ ਪਰੇ ਪਰੇ ਹੋ ਜਾਂਦੀ ਹੈ। ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਨੋ ਡੀਠੀ। ਮੈਂ ਹੁਣ ਕੁਛ ਕੁ ਟੂਕ ਮਾਤਰ ਇਤਿਹਾਸਕ ਵਿਚਾਰਾਂ ਬਾਬਾ ਫ਼ਰੀਦ ਸਾਹਿਬ, ਜਿਨ੍ਹਾਂ ਨੂੰ ਸ਼ੱਕਰਗੰਜ ਵੀ ਆਖਿਆ ਜਾਂਦਾ ਹੈ, ਭਾਵ ਮਿੱਠੇ ਦੇ ਐਸੇ ਪਹਾੜ, ਮਿਠਾਸ ਦੇ ਮਿਠਾਸ ਦੇ ਪੁੰਜ, ਉਹ ਬਾਬਾ ਫ਼ਰੀਦ ਸਾਹਿਬ ਜੀ। ਬਾਬਾ ਫ਼ਰੀਦ ਸਾਹਿਬ ਨੂੰ ਉਹਨਾਂ ਦੀ ਮਾਤਾ ਨਾ ਇੱਕ ਗੱਲ ਕਿਹਾ ਕਰਦੀ ਸੀ ਕਿ ਜਦੋਂ ਪਰਮੇਸ਼ਰ ਦਾ ਨਾਮ ਜਪੀਏ ਨਾ, ਜਦੋਂ ਅੱਲਾ ਪਾਕ ਪਾਕ ਨੂੰ ਯਾਦ ਕਰੀਏ, ਤਾਂ ਕਹਿੰਦੇ ਉਹ ਖਾਣ ਵਾਸਤੇ ਸਾਨੂੰ ਮਿਸ਼ਟਾਨ ਭਾਵ ਮਿੱਠੇ ਪਦਾਰਥ ਬਖਸ਼ਿਸ਼ ਕਰਦਾ ਹੈ। ਤੇ ਬਾਬਾ ਫ਼ਰੀਦ ਸਾਹਿਬ ਨੂੰ ਨਾ ਅੱਲਾ ਦਾ ਨਾਮ ਜਪਾਉਣ ਦੇ ਲਈ, ਅੱਲਾ ਵਾਲੇ ਪਾਸੇ ਜੋੜਨ ਦੇ ਲਈ ਉਹਨਾਂ ਦੀ ਮਾਤਾ ਕਹਿੰਦੀ ਸੀ ਵੀ ਉਹ ਅੱਲਾ ਅੱਲਾ ਦਾ ਜਾਪ ਕਰ। ਤੇ ਜਦੋਂ ਬਾਬਾ ਫ਼ਰੀਦ ਸਾਹਿਬ ਜੀ ਅੱਲਾ ਅੱਲਾ ਦਾ ਜਾਪ ਕਰਦੇ ਸਨ ਅੱਖਾਂ ਬੰਦ ਕਰਕੇ, ਤਾਂ ਉਹਨਾਂ ਦੀ ਮਾਤਾ ਚੋਰੀ ਛੁਪੇ ਕੱਪੜੇ ਦੇ ਥੱਲੇ ਕੁਝ ਐਸੇ ਮਿੱਠੇ ਪਦਾਰਥ ਰੱਖ ਦਿੰਦੀ ਸੀ ਤੇ ਬਾਅਦ ਦੇ ਵਿੱਚ ਇਹ ਗੱਲ ਕਹਿੰਦੀ ਸੀ, ਆਹ ਦੇਖ, ਤੂੰ ਅੱਲਾ ਦਾ ਨਾਮ ਜਪਿਆ ਤੇ ਅੱਲਾ ਨੇ ਤੈਨੂੰ ਆਹ ਮਿੱਠੇ ਭੋਜਨ, ਮਿੱਠੇ ਪਦਾਰਥ ਗ੍ਰਹਿਣ ਕਰਨ ਵਾਸਤੇ ਬਖਸ਼ਿਸ਼ ਕੀਤੇ ਹਨ, ਮਿੱਠੇ ਪਦਾਰਥਾਂ ਦੀ ਦਾਤ ਦਿੱਤੀ ਹੈ। ਤੇ ਬਾਬਾ ਫ਼ਰੀਦ ਸਾਹਿਬ ਆਪਣੇ ਸ਼ਲੋਕਾਂ ਦੇ ਵਿੱਚ ਕੀ ਲਿਖਦੇ ਹਨ, ਧਿਆਨ ਨਾਲ, ਸ਼ਿੱਦਤ ਨਾਲ ਸੁਣਨਾ। ਫਰੀਦਾ ਸ਼ੱਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਨ ਤੁਧ। ਹੁਣ ਅਸਲ ਦੇ ਵਿੱਚ ਮਿੱਠਾ ਕੀ ਹੈ ਤੇ ਅਸਲ ਦੇ ਵਿੱਚ ਕੌੜਾ ਕੀ ਹੈ? ਜੇ ਸਾਨੂੰ ਇਸ ਚੀਜ਼ ਦਾ ਗਿਆਨ ਤੇ ਬੁੱਧ ਜਾਂ ਸੋਝੀ ਜਾਂ ਪ੍ਰਕਾਸ਼ ਆ ਜਾਵੇ ਤੇ ਸਾਨੂੰ ਇਸ ਚੀਜ਼ ਦਾ ਅਕਲੀ ਗਿਆਨ ਹੋ ਜਾਏਗਾ ਆਤਮਿਕ ਤੌਰ ਤੇ ਕਿ ਅਸਲ ਦੇ ਵਿੱਚ ਅਸੀਂ ਇੱਕ ਰਾਹਿੰਦੇ ਰਹਿ ਗਏ, ਇੱਕ ਰਾਂਧੀ ਗਏ ਉਜਾੜ ਵਾਲੀ ਅਵਸਥਾ 'ਚ ਤੇ ਨਹੀਂ ਖੜ੍ਹੇ। ਅਸੀਂ ਕਿਹੜੀ ਅਵਸਥਾ 'ਚ ਖੜ੍ਹੇ ਹਾਂ? ਅਸੀਂ ਕਿਤੇ ਭੁੱਲ ਭੁਲੇਖੇ ਉਸ ਅਵਸਥਾ ਦੇ ਵਿੱਚ ਤਾਂ ਨਹੀਂ ਖੜ੍ਹੇ। ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਨੋ ਡੀਠੀ। ਕਿਤੇ ਬਾਹਰਲੇ ਨੇਤਰਾਂ ਦੇ ਨਾਲ ਹੀ ਉਹਨਾਂ ਮਿਠਾਸ ਨੂੰ, ਉਹਨਾਂ ਮਾੜੇ ਕਰਮਾਂ ਨੂੰ ਗ੍ਰਹਿਣ ਕਰ ਰਹੇ ਹਾਂ, ਪਰ ਆਤਮਿਕ ਤੌਰ ਤੇ ਗੁਰੂ ਨਾਲੋਂ ਵਿਛੜ ਕੇ ਅਸੀਂ ਇੱਕ ਰਾਹਿੰਦੇ ਰਹਿ ਗਏ, ਇੱਕ ਰਾਂਧੀ ਗਏ ਉਜਾੜ ਵਾਲੀ ਅਵਸਥਾ ਦੇ ਵਿੱਚ ਜੀ ਰਹੇ ਹਾਂ। ਉੱਥੇ ਸਾਡੀ ਆਤਮਾ ਮਰੀ ਹੋਈ ਹੈ, ਕਿਉਂਕਿ ਕਰਮ ਦਾ ਫਰਕ ਪੈ ਗਿਆ, ਸਿਧਾਂਤ ਦਾ ਫਰਕ ਪੈ ਗਿਆ, ਟੈਕਨੀਕ ਦਾ ਫਰਕ ਪੈ ਗਿਆ, ਜਿਹੜੀ ਟੈਕਨੀਕ, ਜਿਹੜੇ ਫੰਡਾਮੈਂਟਲਸ ਇਸ ਲਾਈਫ ਦੇ ਅੰਦਰ, ਇਸ ਜੀਵਨ ਦੇ ਅੰਦਰ ਸਾਨੂੰ ਚਾਹੀਦੇ ਸਨ। ਹੁਣ ਸਮਝਣ ਵਾਲੀ ਵਿਚਾਰ ਨੂੰ ਸਮਝਣਾ।
ਬਾਬਾ ਫ਼ਰੀਦ ਸਾਹਿਬ ਇਹ ਗੱਲ ਕਹਿੰਦੇ ਹਨ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ ਰੱਬ ਨਾ ਪੁੱਜਣ ਤੁਧ। ਸਾਰੀਆਂ ਦੁਨੀਆ ਦੀਆਂ ਵਸਤੀਆਂ ਵਸਤਾਂ ਭਾਵ ਜਿਹੜੇ ਪਦਾਰਥ ਆਦਿਕ ਹਨ, ਉਹ ਮਿੱਠੇ ਹੋ ਸਕਦੇ ਹਨ, ਪਰ ਇਹ ਪ੍ਰਭੂ ਜੀ ਤਰਲਾ ਲਓ, ਮੈਂ ਤਰਲਾ ਲੈਂਦਾ ਇਸ ਚੀਜ਼ ਦਾ, ਮੈਂ ਅਰਦਾਸ ਕਰਦਾ, ਮੈਂ ਸੀਸ ਨਿਵਾਉਣਾ, ਜਿਤਨਾ ਮਿੱਠਾ ਪ੍ਰਭੂ ਦਾ ਨਾਮ ਹੈ ਨਾ, ਉਤਨੀ ਮਿੱਠੀ ਦੁਨੀਆ ਦੇ ਅੰਦਰ ਕੋਈ ਚੀਜ਼ ਨਹੀਂ। ਪਰ ਜੇ ਇਹਦੇ ਬਾਰੇ ਸਮਝਣਾ ਹੈ ਤਾਂ ਚੰਗੇ ਬੰਦਿਆਂ ਦੀ ਸੋਹਬਤ, ਚੰਗੇ ਬੰਦਿਆਂ ਦੀ ਸੰਗਤ, ਚੰਗੇ ਬੰਦਿਆਂ ਦੀ ਯੂਨਿਟੀ, ਗੁਰੂ ਕੀ ਸੰਗਤ ਕਿਸ ਤਰ੍ਹਾਂ ਕਰਨਾ ਹੈ? ਸੰਤ ਸੰਗ ਅੰਤਰ ਪ੍ਰਭ ਡੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ। ਸਾਨੂੰ ਸਮਝ ਆ ਜਾਵੇ, ਅੰਮ੍ਰਿਤ ਕੌੜਾ ਵਿਖਿਆ ਮੀਠੀ, ਸਾਕਤ ਕੀ ਬਿਧ ਨੈਣੋ ਡਿਠੀ। ਸਾਨੂੰ ਬਾਬਾ ਫ਼ਰੀਦ ਸਾਹਿਬ ਦੇ ਇਹ ਸ਼ਲੋਕ ਸਮਝ ਆ ਜਾਣ। ਫਰੀਦਾ ਇਹ ਵਿਸ ਗੰਦਲਾਂ, ਜ਼ਹਿਰ ਰੂਪੀ ਗੰਦਲਾਂ, ਧਰੀਆਂ ਖੰਡ ਲਿਵਾੜ। ਸਾਡੇ ਮਾੜੇ ਕਰਮਾਂ ਕਰਕੇ ਸਾਨੂੰ ਇਹਨਾਂ ਦੇ ਜਿਹੜੀ ਉੱਪਰ ਮਿਠਾਸ ਲੱਗੀ ਹੋਈ ਹੈ ਉਹ ਮਿੱਠੀ ਲੱਗਦੀ ਹੈ, ਲੇਕਿਨ ਅੰਦਰੋਂ ਕੌੜੀਆਂ ਹਨ। ਧਰੀਆਂ ਖੰਡ ਲਿਵਾੜ, ਇੱਕ ਰਾਹਿੰਦੇ ਰਹਿ ਗਏ, ਇੱਕ ਰਾਂਧੀ ਗਏ ਉਜਾੜ। ਉਜਾੜਾਂ ਵਾਲੇ ਪਾਸੇ ਨਾ ਚੱਲ ਕੇ ਹਰੀ ਕ੍ਰਾਂਤੀ, ਗ੍ਰੀਨ ਰੈਵੋਲੂਸ਼ਨ ਵਾਲੇ ਪਾਸੇ ਆਈਏ। ਸਾਡੇ ਮਨ ਦੇ ਅੰਦਰ ਗੁਰੂ ਦੀ ਚਿਣਗ ਫੁੱਟ ਜਾਵੇ, ਗੁਰੂ ਦੀ ਜੋਤ ਜਗ ਜਾਵੇ, ਗੁਰੂ ਆਪ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।